ਕੱਲ ਇੱਕ ਇਹੋ ਜਿਹੀ ਘਟਨਾ ਹੋਈ ਹੈ ਜਿਸ ਤੋਂ ਬਾਅਦ ਨਾ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜੋ ਵੀ ਖਬਰਾਂ ਘੁੰਮਦੀਆਂ ਰਹਿੰਦੀਆਂ, ਅੱਖਾਂ ਮੀਚ ਕੇ ਯਕੀਨ ਕਰਨਾ ਬੰਦ ਕਰ ਦਿਓਗੇ। ਇੱਕ ਅ, ਕੁੜੀ ਹੈ ਬਠਿੰਡੇ ਤੋਂ, ਅੰਮ੍ਰਿਤ ਗਿੱਲ, ਜੋ ਕਿ ਅ, ਕਾਫੀ ਨਾਮ ਰੱਖਦੇ ਹਨ ਉਹਨਾਂ ਦਾ ਇੰਡਸਟਰੀ ਦੇ ਵਿੱਚ, ਉਹਨਾਂ ਦਾ ਪੋਲਿਟਿਕਸ ਦੇ ਵਿੱਚ ਕਾਫੀ ਨਾਮ ਹੈ। ਉਹ ਅ, ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਕੋਲੇ, ਮਦਰ ਕੋਲੇ ਗਏ ਸੀ। ਉੱਥੇ ਉਹਨਾਂ ਨੇ ਇੱਕ ਤਸਵੀਰ ਕਰਵਾਈ ਉਹਨਾਂ ਦੇ ਅ, ਸਿੱਧੂ ਦੇ ਛੋਟੇ ਬ੍ਰਦਰ ਦੇ ਨਾਲ, ਤੇ ਉਸ ਤਸਵੀਰ ਨੂੰ ਇਹ ਕਹਿ ਕੇ ਵਾਇਰਲ ਕਰ ਦਿੱਤਾ ਕਿ ਇਹ ਸਿੱਧੂ ਮੂਸੇਵਾਲਾ ਦੀ ਮੰਗੇਤਰ ਹੈ, ਜਦ ਕਿ ਅ, ਅੰਮ੍ਰਿਤ ਗਿੱਲ ਜੋ ਨੇ ਪੰਜਾਬ ਕਾਂਗਰਸ ਦੇ ਸਪੋਕਸਪਰਸਨ ਵੀ ਨੇ, ਹੋਰ ਵੀ ਉਹਨਾਂ ਦਾ ਨਾਮ ਹੈ। ਸੋ ਇਸ ਤਰ੍ਹਾਂ ਦੀਆਂ ਫੇਕ ਨਿਊਜ਼ ਚੱਲ ਰਹੀਆਂ ਨੇ, ਉਹ ਤੁਸੀਂ ਅ, ਜਿਹੜੀ ਕਲਿੱਪ ਹੈ ਤੁਸੀਂ ਉਹ ਵੀ ਦੇਖ ਸਕਦੇ ਹੋ। ਬਾਕੀ ਉਹਨਾਂ ਨਾਲ ਗੱਲ ਕਰਦੇ ਹਾਂ। ਅ, ਅੰਮ੍ਰਿਤ ਗਿੱਲ ਆਪਣੇ ਨਾਲ ਨੇ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ?
ਸਭ ਵਧੀਆ, ਚੜ੍ਹਦੀ ਕਲਾ।
ਅ, ਜੋ ਕੱਲ ਨਿਊਜ਼ ਵਾਇਰਲ ਹੋਈ ਹੈ, ਤੁਹਾਨੂੰ ਇਹ ਕਹਿ ਕੇ ਪ੍ਰਚਾਰਿਆ ਜਾ ਰਿਹਾ ਸੀ ਕਿ ਸਿੱਧੂ ਮੂਸੇਵਾਲੇ ਦੀ ਮੰਗੇਤਰ ਹੈ, ਜਦੋਂ ਤੁਸੀਂ ਅ, ਸਿੱਧੂ ਦੇ ਛੋਟੇ ਭਾਈ ਨੂੰ ਚੱਕਿਆ ਹੋਇਆ ਸੀਗਾ, ਤਾਂ ਇਹ ਕੀ ਅਸਲ 'ਚ ਗੱਲਬਾਤ ਕੀ ਹੋਈ?
ਪਤਾ ਨਹੀਂ, ਮੈਂ ਸੋਚਦੀ ਹੁੰਨੀ ਆ ਵੀ ਲੋਕਾਂ ਦੇ ਆਪਦੇ ਕਿਰਦਾਰ ਨਿੱਘਰ ਗਏ ਨੇ ਕਿ ਹਾਲਾਤ ਇਹੋ ਜਿਹੇ ਬਣ ਗਏ ਨੇ ਵੀ ਜਾਂ ਸੋਸ਼ਲ ਮੀਡੀਆ ਵਾਲੇ ਵੀ ਕੁਝ ਵੀ ਚਲਾ ਸਕਦੇ ਨੇ ਆਪਦੀ ਮਰਜ਼ੀ ਦੇ ਨਾਲ। ਮੈਂ ਆਂਟੀ ਅੰਕਲ ਨੂੰ ਮਿਲਣ ਗਈ ਆ, ਸਿੱਧੂ ਮੇਰੇ ਭਰਾਵਾਂ ਵਰਗਾ ਸੀਗਾ ਤੇ ਛੋਟੇ ਬੇਬੀ ਸਿੱਧੂ ਨੂੰ ਮੈਂ ਮਿਲਣ ਗਈ ਆ। ਮੈਨੂੰ ਐ ਲੱਗਿਆ ਜਿਵੇਂ ਮੇਰਾ ਛੋਟਾ ਭਰਾ, ਮੈਂ ਕਿਹਾ ਵੀ Sidhu is back in small pack ਤੋ ਔਰ ਮੈਨੂੰ ਪਤਾ ਲੱਗਦਾ ਇੱਕ ਦਿਨ ਬਾਅਦ ਵੀ ਮੇਰੇ ਨਾਂ, ਮੈਨੂੰ ਸਿੱਧੂ ਮੂਸੇਵਾਲੇ ਦੀ ਫਿਓਂਸੀ, ਮੰਗੇਤਰ ਦੇ ਨਾਂ ਦੇ ਨਾਲ ਸੋਸ਼ਲ ਮੀਡੀਆ ਵਿੱਚ ਕਾਊਂਟਰ ਆ ਰਹੇ ਨੇ ਤੇ ਹੋਰ।
ਜੀ।
ਔਰ ਸਾਡੇ ਫੈਮਿਲੀ ਫਰੈਂਡ ਨੇ ਬਾਈ ਜੀ, ਉਹਨਾਂ ਦਾ ਫੋਨ ਆਇਆ ਵੀ ਭੈਣ ਜੀ ਇਸ ਤਰੀਕੇ ਦੇ ਨਾਲ ਹੈ, ਔਰ ਇੰਨਾ ਜ਼ਿਆਦਾ ਮਨ ਸ਼ੌਕ ਲੱਗਿਆ। ਔਰ ਸਾਰਾ ਦਿਨ ਕੱਲ ਮੈਂ ਬਹੁਤ ਸਾਰੇ ਚੈਨਲਸ ਦੇ ਉੱਤੇ ਇਸ ਗੱਲ ਨੂੰ ਰੱਖਿਆ, ਦੱਸਿਆ, ਐਕਸਪਲੇਨ ਵੀ ਕੀਤਾ, ਪਰ ਇੰਨਾ ਜ਼ਿਆਦਾ ਮੂਡ ਆਫ ਰਿਹਾ ਸਾਰੇ ਦਿਨ। ਔਰ ਮੇਰੀਆਂ ਤਿੰਨ ਬੇਟੀਆਂ ਨੇ, ਮੇਰੀਆਂ ਤਿੰਨ ਬੇਟੀਆਂ ਨੇ।
ਜੀ
ਮੇਰੀ ਵੱਡੀ ਬੇਟੀ ਹੈ ਬਾਰ੍ਹਵੀਂ ਚ ਹੋ ਗਈ ਆ। ਮੇਰੀ ਬੇਟੀ ਕਹਿੰਦੀ ਮੰਮਾ ਇਹ ਕੀ ਹੈ ਵੀ ਕੋਈ ਕੁਛ ਵੀ ਕਰ ਸਕਦਾ ਹੈ ਵੀ ਮੰਮਾ। ਔਰ ਮੇਰਾ ਸਾਰੇ ਕਿਤੇ ਸੋਸ਼ਲ ਮੀਡੀਆ 'ਚ ਸਾਰੇ ਕਿਤੇ ਲੋਕ ਜਾਣਦੇ ਨੇ ਵੀ ਬੇਬੁਨਿਆਦ, ਬੇਤੁਕੇ, ਬੇਸਿਰ ਪੈਰ ਦੀਆਂ ਗੱਲਾਂ। ਤਾਂ ਇਸ ਚੀਜ਼ ਨੂੰ ਦੇਖ ਕੇ ਆਪ ਨੂੰ ਲੱਗਦਾ ਵੀ ਨੇਰਗਰਦੀ ਹੋਈ ਹੈ। ਇੱਕ ਸੋਸ਼ਲ ਮੀਡੀਆ ਹੀ ਸੀਗਾ ਜਿਹਨੂੰ ਸਾਨੂੰ ਲੱਗਦਾ ਸੀ ਵੀ ਇਹ ਗੱਲ ਸੱਚੀ ਰੱਖਦਾ ਹੈ, ਔਰ ਲੋਕ ਇਹਦੇ ਤੇ ਬਹੁਤ ਵਿਸ਼ਵਾਸ ਵੀ ਕਰਦੇ ਨੇ।
ਜੀ ਜੀ ਜੀ
ਲੋਕੀ, ਹਰ ਬੰਦਾ ਫੋਨ ਤੇ ਦੇਖਦਾ, ਤੁਹਾਨੂੰ ਦੇਖਦਾ, ਔਰ ਜੇ ਸਾਨੂੰ ਲੱਗੇ ਵੀ ਨਹੀਂ ਇਹਨੇ ਇਹਨੇ ਗੱਲ ਕਹੀ ਹੈ ਤਾਂ ਸੱਚੀ ਹੋਊਗੀ, ਤੇ ਉਹ ਆਪਦੀ ਮਨਮਰਜ਼ੀ ਨਾਲ ਕੁਝ ਵੀ ਅੜਾ ਦੇਵੇ, ਤੇ ਮੈਂ ਤਾਂ ਕਾਊਂਟਰ ਕਰ ਲਿਆ।
ਜੀ ਹੂੰ ਜੀ
ਅੱਜ ਮੈਂ ਬੈਠੀ ਆ, ਕੱਲ ਵੀ ਮੈਂ ਸੀਗੀ ਬਹੁਤ ਚੈਨਲਾਂ ਤੇ, ਮੈਂ ਕਾਊਂਟਰ ਕਰ ਲਿਆ, ਮੈਂ ਬੋਲਤਾ, ਮੈਂ ਦੱਸਤਾ ਮੈਂ ਕੌਣ ਆ। ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਸਾਰੇ ਲੋਕ ਜਾਣਦੇ ਨੇ।
ਜੀ ਜੀ
ਜਿਹੜੇ ਜੇ ਕੋਈ ਇਹੋ ਜਿਹਾ ਚਿਹਰਾ ਹੋਵੇ ਜਿਹਨੂੰ ਕੋਈ ਸਿਸਟਮ ਨਾ ਪਤਾ ਹੋਵੇ, ਕੋਈ ਜਾਣਦਾ ਨਾ ਹੋਵੇ, ਫਿਰ ਤਾਂ ਤੁਸੀਂ ਉਹਦਾ ਜ਼ਿੰਦਗੀ ਬਰਬਾਦ ਕਰਨ ਦਾ ਤਰੀਕਾ ਭਾਲ ਲਿਆ ਹੈ ਨਾ, ਵੀ ਕੋਈ ਵੀ ਕਿਸੇ ਦੀ ਵੀ ਫੋਟੋ ਕਿਸੇ ਨਾਲ ਵਾਇਰਲ ਕਰ ਲਓ, ਭਾਵੇਂ ਕਿਸੇ ਦਾ ਘਰ ਟੁੱਟੇ ਤੇ ਭਾਵੇਂ ਕਿਸੇ ਨੂੰ ਨੁਕਸਾਨ ਹੋ ਜਾਵੇ, ਵੀ ਉਹ ਬੇਬੁਨਿਆਦ ਤੁਸੀਂ ਕੁਝ ਵੀ ਚਲਾ ਦਿੰਦੇ ਹੋ।
ਜੀ ਬਿਲਕੁਲ
ਦੁੱਖ ਹੁੰਦਾ ਬਹੁਤ।
ਬਿਲਕੁਲ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅੱਜ ਕੱਲ੍ਹ ਬਹੁਤ ਸਾਰੀਆਂ ਫੇਕ ਨਿਊਜ਼ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਉਸ ਚੀਜ਼ ਨੂੰ ਹੈਂਡਲ ਕਰ ਲਿਆ, ਸ਼ਾਇਦ ਤੁਹਾਡੀ ਥਾਂ ਤੇ ਕੋਈ ਹੋਰ ਕਮਜ਼ੋਰ ਕੁੜੀ ਹੁੰਦੀ ਤਾਂ ਉਹ ਕੁਝ ਵੀ ਆਪਣਾ ਨੁਕਸਾਨ ਉਸ ਦਾ ਹੋ ਸਕਦਾ ਸੀਗਾ। ਸੋ ਇਹ ਫੇਕ ਨਿਊਜ਼ ਬਣਵਾਉਣ ਵਾਲੇ, I think ਇਹਨਾਂ ਦਾ ਮਕਸਦ ਸਿਰਫ ਵਿਊਜ਼ ਲੈਣਾ ਜਾਂ ਪੈਸੇ ਕਮਾਉਣਾ ਇਹ ਹੈਗਾ। ਤਾਂ ਫੈਮਿਲੀ ਦੇ ਵਿੱਚ ਵੀ ਕੋਈ ਦਿੱਕਤ ਆਈ ਉਸ ਤੋਂ ਬਾਅਦ ਜਾਂ ਨਹੀਂ ਇਸ ਤਰ੍ਹਾਂ ਦੀ ਹੋਈ?
ਨਹੀਂ, ਮੇਰੀ ਫੈਮਿਲੀ, ਦੇਖੋ, ਇੱਕ ਗੱਲ ਤਾਂ ਮੈਂ ਸਾਰੇ ਸੋਸ਼ਲ ਮੀਡੀਆ ਨੂੰ, because ਮੈਂ ਆਇਰਨ ਲੇਡੀ ਆ, ਮੈਨੂੰ ਕੋਈ ਚੀਜ਼ ਜਿਹੜੀ ਹੈ ਨਾ, ਠੀਕ ਹੈ, for the time being upset ਆਂਦਾ ਹੈ, ਵੀ ਮੈਂ ਤਾਂ ਹਰ ਚੀਜ਼ ਨੂੰ ਡੀਲ ਕਰ ਸਕਦੀ ਹਾਂ ਔਰ ਮੈਨੂੰ ਪਤਾ ਹੈ ਵੀ ਰਾਈਟ ਰੋਂਗ ਕੀ, ਔਰ ਮੇਰੀ ਫੈਮਿਲੀ ਦਾ ਮੇਰੇ ਤੇ ਪੂਰਾ ਵਿਸ਼ਵਾਸ ਹੈ।
ਜੀ ਜੀ ਜੀ
ਪਰ ਮੇਰੇ ਬੱਚਿਆਂ ਨੂੰ ਜਾਂ ਫੈਮਿਲੀ ਦੇ ਵਿੱਚ ਸਾਰਿਆਂ ਨੂੰ ਹੀ ਸ਼ੌਕ ਲੱਗਿਆ, ਔਰ ਜਿੰਨੇ ਸਾਡੇ ਫੈਮਿਲੀ ਫਰੈਂਡਸ ਨੇ, ਨੋਨ ਨੇ, ਮੈਨੂੰ ਦੂਰੋਂ ਨੇੜਿਓਂ, ਪਟਿਆਲਿਓਂ, ਕਿਤੋਂ ਕਿਤੋਂ ਫੋਨ ਆਏ, ਔਰ ਉਹ ਵੀ ਸਾਰੇ ਉਨੇ ਹੀ ਅਪਸੈਟ ਤੇ ਅਨੋਇਡ ਸੀਗੇ ਵੀ ਕੁਝ ਵੀ ਚਲਾ ਦਿੰਦਾ ਕੋਈ।
ਜੀ ਜੀ ਜੀ
ਔਰ ਇਹ ਵਾਰਨਿੰਗ ਆ, ਜਿਹੜੇ ਕੋਈ ਵੀ ਕਿਤੋਂ ਵੀ ਕੁਝ ਚੱਕ ਕੇ ਚਲਾ ਦਿੰਦੇ ਨੇ, ਮਨਮਰਜ਼ੀ ਨਾਲ ਐਡੀਟਿੰਗ ਕਰਦੇ ਰਹਿੰਦੇ ਨੇ, ਵੀ ਗੁਰੇਜ਼ ਕਰੋ ਆਪਦੀਆਂ ਇਹ ਜਿਹੀਆਂ ਕੋਝੀਆਂ ਨੀਚ ਹਰਕਤਾਂ ਤੋਂ, ਕਿਉਂਕਿ ਤੁਹਾਡੇ ਤੇ ਮੈਂ ਅੱਜ ਵਾਰਨਿੰਗ ਦੇ ਰਹੀ ਹਾਂ, ਜਿਹਨੇ ਵੀ ਮੇਰੀ ਵੀਡੀਓ ਪਾਈ ਹੈ ਫੇਕ, ਉਹ ਮੈਂ ਕੱਲ ਵੀ ਕਿਹਾ ਸੀਗਾ ਵੀ ਅਪੋਲੋਜਾਈਜ਼ ਕਰੇ, ਨਹੀਂ ਤਾਂ ਤਿਆਰ ਰਗੇ ਰਵੇ, ਅੱਗੇ ਤੋਂ ਕਿਸੇ ਨੇ ਵੀ ਕੁਝ ਵੀ ਉਲਟ ਪੁਲਟ ਜਾਂ ਕੁਝ ਵੀ ਪਾਇਆ ਤਾਂ ਮੈਂ ਕੋਰਟ ਦੇ ਵਿੱਚ ਘਸੀੜੂੰਗੀ। ਮੈਂ ਇੱਕ ਵਕੀਲ ਦੇ ਤੌਰ ਤੇ ਬਖਸ਼ਣਾ ਨਹੀਂਗਾ ਕਿਸੇ ਨੂੰ।
ਜੀ। ਤੇ ਅਮਰਤ ਮੈਮ, ਜਿਸ ਤਰ੍ਹਾਂ ਇਲੈਕਸ਼ਨਸ ਦਾ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ, ਥੋੜੇ ਸਮੇਂ ਦੇ ਅੰਦਰ ਲੋਕ ਸਭਾ ਇਲੈਕਸ਼ਨ ਵੀ ਹੋਣੇ ਆ, ਤੁਹਾਡਾ ਨਾਮ ਵੀ ਸਾਹਮਣੇ ਆ ਰਿਹਾ, ਉੜਦੀ ਉੜਦੀ ਖਬਰ ਹੈ ਕਿ ਸ਼ਾਇਦ ਤੁਹਾਨੂੰ ਟਿਕਟ ਮਿਲੇ, ਤਾਂ ਕੀ ਸੰਭਾਵਨਾ ਲੱਗ ਰਹੀ ਹੈ? ਜੇ ਟਿਕਟ ਮਿਲਦੀ ਹੈ ਤਾਂ ਤਿਆਰ ਹੋ ਚੋਣ ਲੜਨ ਲਈ?
ਬਿਲਕੁਲ ਤਿਆਰ ਆ ਵੀਰੇ, ਪੂਰੀ ਕੋਸ਼ਿਸ਼ ਚ ਹੈਗੇ ਆ ਵੀ ਪਾਰਟੀ ਆਪਣੇ ਤੇ ਵਿਸ਼ਵਾਸ ਦਿਖਾਵੇ ਔਰ ਹਰ ਲੈਵਲ ਤੇ ਸਿਸਟਮੈਟਿਕਲੀ ਜੋ ਵੀ ਇਲੈਕਸ਼ਨ ਲੜਨ ਦੇ ਲਈ ਤਿਆਰੀਆਂ ਚਾਹੀਦੀਆਂ ਨੇ, ਮੇਰਾ ਪਰਿਵਾਰ, ਸਾਡੇ ਨੋਨ, ਅਸੀਂ ਸਾਰੇ ਆਪਦੇ ਲੈਵਲ ਤੇ ਤਿਆਰੀਆਂ ਕਰੀ ਬੈਠੇ ਆ।
ਜੀ
ਟਿਕਟ ਮਿਲੂਗੀ ਤਾਂ ਉਸ ਤੋਂ ਬਾਅਦ ਤੁਸੀਂ ਦੇਖੋਗੇ ਵੀ ਕਿਸ ਤਰੀਕੇ ਦੇ ਨਾਲ ਸਾਰੇ ਕਿਤੇ ਵਿਚਰਦੇ ਆ, ਕਿਉਂਕਿ ਅਸੀਂ ਸਾਡੇ ਲਈ ਪਾਰਟੀ ਹੈ, ਪਾਰਟੀ ਦੇ ਵਰਕਰ ਕੇਡਰ ਤਾਂ ਹੈਗਾ ਹੀ ਹੈ, ਪਰ ਸਾਡੇ ਆਪਦੇ ਪਰਿਵਾਰ ਦਾ ਜਿਹੜਾ ਹੈਗਾ ਨਾ ਸਿਸਟਮ, ਅਸੀਂ ਕੋਈ ਵੀ ਵਰਗ ਲਾਈਏ, ਬਠਿੰਡਾ, ਮਾਨਸਾ ਜਾਂ ਕਿਤੇ ਵੀ ਆ, ਤਾਂ ਅਸੀਂ ਹਰੇਕ ਵਰਗ ਦੇ ਨਾਲ ਪੈਟਰੋਲੀਅਮ ਐਸੋਸੀਏਸ਼ਨ ਨੂੰ ਮੈਂ ਰਿਪਰੈਜ਼ੈਂਟ ਕਰਦੀ ਹਾਂ। ਬਠਿੰਡੇ 'ਚ ਚਾਰ ਪੰਜ ਸੌ ਪੈਟਰੋਲ ਪੰਪ ਹੈ, ਸੈਲੂਨ ਐਸੋਸੀਏਸ਼ਨ ਦੀ ਮੈਂ ਬਠਿੰਡੇ ਦੀ ਪ੍ਰੈਜ਼ੀਡੈਂਟ ਆ। ਕਿਸੇ ਨੂੰ ਵੀ ਕੋਈ ਦਿੱਕਤ ਹੁੰਦੀ ਹੈ ਤਾਂ ਸਾਰੇ ਮੈਨੂੰ ਡਾਇਰੈਕਟਲੀ ਅਪਰੋਚ ਕਰਦੇ ਨੇ।
ਜੀ।
ਬਾਰਾਂ ਬਠਿੰਡੇ ਪੂਰੇ ਜ਼ਿਲ੍ਹੇ ਦੇ ਵਿੱਚ ਮਾਨਸਾ ਮਿਲਾ ਕੇ ਗਿਆਰਾਂ ਬਾਰਾਂ ਸੌ ਸੈਲੂਨ ਹੈ। ਸਾਰੀਆਂ ਲੇਡੀਜ਼ ਨੂੰ ਮੈਂ ਬਹੁਤਾਂ ਨੂੰ ਜਾਣਦੀ ਆ। ਤੋ ਬਾਕੀ ਹੈ ਸਾਡਾ ਹਸਪੀਟਲ ਹੈ, ਡਾਕਟਰ ਕਮਿਊਨਿਟੀ ਹੋ ਗਈ, ਮੇਰਾ ਬੁਟੀਕ ਹੈ, ਸਾਡਾ ਟਰਾਂਸਪੋਰਟ ਹੈ, ਤਾਂ ਹਰ ਵਰਗ ਨੂੰ, ਸ਼ੈਲਰ ਐਸੋਸੀਏਸ਼ਨ, ਸ਼ੈਲਰਸ ਨੂੰ ਅਸੀਂ ਪਰਸਨਲੀ ਸਾਰਿਆਂ ਨੂੰ ਜਾਣਦੇ ਹਾਂ ਔਰ ਮੈਨੂੰ ਸਾਰੇ ਜਾਣਦੇ ਨੇ। ਤੋ ਉਸ ਤੋਂ ਬਾਅਦ ਕੈਂਪੇਨ ਰਨ ਕਰਨ ਦੇ ਵਿੱਚ ਸਿਸਟਮ 'ਚ ਕੋਈ ਦਿੱਕਤ ਨਹੀਂ ਹੈ ਔਰ ਸਾਰਿਆਂ ਦੇ ਲਈ ਮੈਂ ਐਜ਼ ਅ ਫੈਮਿਲੀ ਮੈਂਬਰ ਆ। ਨਾ ਤਾਂ ਮੈਂ ਬਾਹਰੋਂ ਆਈ ਹਾਂ, ਕਿਉਂਕਿ ਮੈਂ ਬਠਿੰਡੇ ਹੀ ਰਹਿੰਦੀ ਹਾਂ, ਮੇਰੀ ਡਿਸਟ੍ਰਿਕਟ ਵੀ ਇਹੀ ਹੈ, ਮੇਰਾ ਘਰ ਵੀ ਇਹੀ ਹੈ।
ਜੀ। ਜੀ ਜੀ ਜੀ।
ਤੋ ਮੇਰਾ ਪਿੰਡ ਸਾਡਾ ਜੱਸੀ ਬਾਗ ਵਾਲੀ ਹੈ, ਤੋ ਬਠਿੰਡਾ ਦਿਹਾਤੀ ਚ ਆਉਂਦਾ, ਰਹਿੰਦੇ ਅਸੀਂ ਬਠਿੰਡੇ ਆ।
ਜੀ।
ਤੋ ਕਿਸੇ ਦੇ ਲਈ ਵੀ ਮੈਂ ਇਹ ਨਹੀਂ ਹੈ ਵੀ ਕੋਈ ਉੱਪਰ ਆ, ਕੋਈ ਬਾਹਰੋਂ ਆ ਗਿਆ, ਤਾਂ ਉਹਨਾਂ ਦਾ ਆਪਦਾ ਹੀ ਮੈਂਬਰ ਹੈ ਤੇ ਆਪਦਾ ਮੈਂਬਰ ਖੜਾ ਹੋਊਗਾ ਤਾਂ ਈਵਨ ਹਰ ਬੰਦਾ ਭਾਵੇਂ ਉਹ ਕਿਸੇ ਪਾਰਟੀ ਦੇ ਨਾਲ ਵੀ ਹੈ, ਪਰ ਜੇ ਸਾਡੇ ਨਾਲ ਕਨੈਕਟਡ ਆ ਪਰਸਨਲੀ ਤਾਂ ਮੈਨੂੰ as a family member he support ਕਰੂਗਾ।
ਜੀ, ਕੀ ਲੱਗਦਾ ਜੇ ਟਿਕਟ ਤੁਹਾਨੂੰ ਮਿਲਦੀ ਹੈ ਤਾਂ ਜਿੱਤਣ ਦੀ ਸੰਭਾਵਨਾ ਕੀ ਮੰਨਦੇ ਹੋ ਤੁਸੀਂ?
ਦੇਖੋ, ਮੈਂ ਜਿਹੋ ਜਿਹੀ ਹੈਗੀ ਆ, ਮੈਂ ਉਹੋ ਜਿਹੀ ਹੋਈ ਆ।
ਜੀ।
ਮੈਂ ਜਾ ਕੇ ਆਪਦਾ ਪੱਖ ਆਪਣਿਆਂ ਕੋਲੇ ਰੱਖਣਾ ਠੀਕ ਹੈ, ਔਰ ਮੈਨੂੰ ਪੂਰੀ ਉਮੀਦ ਹੈ ਕਿ ਮੇਰੇ ਤੇ ਲੋਕ ਵਿਸ਼ਵਾਸ ਦਿਖਾਉਣਗੇ ਔਰ ਮੈਨੂੰ ਪੰਜਾਬ ਦੀ ਆਵਾਜ਼ ਬਣਾ ਕੇ ਵਿਧਾਨ ਲੋਕ ਸਭਾ ਦੇ ਵਿੱਚ ਭੇਜਣਗੇ, ਜਿੱਥੇ ਮੈਂ ਨੌਜਵਾਨਾਂ ਦੀ, ਜਿੱਥੇ ਮੈਂ ਕਿਸਾਨਾਂ ਦੀ, ਹੁਣ ਵੀ ਕਿਸਾਨ ਲੀਡਰ ਹੋਣ ਦੇ ਨਾਤੇ ਮੈਂ ਸਾਰੇ ਕਿਤੇ ਦਿੱਲੀ ਵੀ ਸੀਗੀ, ਤਾਂ ਮੈਂ ਉਹਨਾਂ ਦੀ ਆਵਾਜ਼ ਬੁਲੰਦ ਕਰ ਸਕਾਂ ਔਰ ਜੋ ਮੇਰੀ ਪਾਰਟੀ ਨੇ ਕਮਿਟਮੈਂਟਸ ਕੀਤੀਆਂ ਨੇ, ਕਾਂਗਰਸ ਸੈਂਟਰ 'ਚ ਪਾਵਰ 'ਚ ਜਦੋਂ ਆਉਂਦੀ ਆ ਤਾਂ ਉਹ ਜਿਹੜੀਆਂ ਐਮਐਸਪੀ ਗਾਰੰਟੀ ਸਾਰਾ ਕੁਝ ਹੈ, ਉਹਨੂੰ ਛੇਤੀ ਤੋਂ ਛੇਤੀ ਲਾਗੂ ਕਰਵਾ ਸਕਾਂ।
ਜੀ। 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 ਜੀ।
ਮੇਰਾ ਮੇਨ ਮਕਸਦ ਇਹ ਰਹੂਗਾ। ਔਰ ਹਰ ਵਰਗ ਦੇ ਲੋਕ, ਕਿਸਾਨ ਮੈਨੂੰ ਜਾਣਦੇ ਨੇ ਕਿਉਂਕਿ ਮੈਂ ਉਹਨਾਂ ਨਾਲ ਹੀ ਬੈਠੀ ਹੁੰਦੀ ਸੀਗੀ, ਤਾਂ ਸਾਰੇ ਮਤਲਬ ਵਿਸ਼ਵਾਸ ਕਰਨਗੇ ਔਰ ਨਿਸ਼ਚਿਤ ਤੌਰ ਤੇ ਆਪਾਂ ਜਿੱਤਾਂਗੇ।
ਜੀ। ਜੀ। ਜੀ, ਸ਼ੁਕਰੀਆ ਜੀ।
ਧੰਨਵਾਦ।
ਸੋ ਆਸ ਕਰਦੇ ਹਾਂ ਕਿ ਲੋਕ ਤੁਹਾਨੂੰ ਜਿਤਾਉਣਗੇ। ਸੋ ਬਾਕੀ ਇਹ ਸਮਾਂ ਦੱਸੂਗਾ ਕਿ ਬਠਿੰਡਾ ਲੋਕ ਸਭਾ ਦੀ ਜਿਹੜੀ ਸੀਟ ਹੈ ਉਹ ਕਾਂਗਰਸ ਤੋਂ ਟਿਕਟ ਕਿਸ ਨੂੰ ਮਿਲਦੀ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਸ਼ੇਅਰ ਕਰੋ ਜੀ, ਆਪਣੇ ਚੈਨਲ ਨੂੰ ਕਰਿਓ ਫੋਲੋ ਜੀ। ਧੰਨਵਾਦ।